ਮਹਿਲਾ ਕਾਸਟੇਬਲ ਅਮਨਦੀਪ ਕੌਰ ਨੂੰ 3 ਦਿਨਾਂ ਦੇ ਰਿਮਾਂਡ ਦੇ ਉੱਤੇ ਲਿਆਂਦਾ ਗਿਆ ਹੈ ਤੇ ਅੱਜ ਦੱਸੀਏ ਕਿ ਬਠਿੰਡਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ 3 ਦਿਨਾਂ ਦਾ ਰਿਮਾਂਡ ਮਿਲ ਚੁੱਕਾ ਹੈ। ਤੇ ਕੱਲ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤੀ ਗਈ ਅਮਨਦੀਪ ਕੌਰ ਤੇ ਦੂਜੇ ਪਾਸੇ ਉੱਥੇ ਹੀ ਆਮਦਨ ਤੋਂ ਵੱਧ ਜਾਇਦਾਦ ਹੋਣ ਕਰਕੇ ਜਿਹੜਾ ਕਿ ਵਿਜੀਲੈਂਸ ਦੇ ਵੱਲੋਂ ਪੁੱਛ ਪੜਤਾਲ ਕੀਤੀ ਗਈ ਤੇ ਇਸ ਤੋਂ ਥੋੜੇ ਸਮੇਂ ਬਾਅਦ ਹੀ ਮਹਿਲਾ ਕਾਸਟੇਬਲ ਅਮਨਦੀਪ ਕੌਰ ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਪੇਸ਼ੀ ਦੇ ਦੌਰਾਨ ਕੋਰਟ ਨੇ ਜਿਹੜਾ ਕਿ ਫੈਸਲਾ ਸੁਣਾਇਆ ਤੇ ਉੱਥੇ ਹੀ ਹੁਣ ਅਮਨਦੀਪ ਕੌਰ ਨੂੰ 3 ਦਿਨਾਂ ਦੇ ਰਿਮਾਂਡ ਦੇ ਉੱਤੇ ਲਿਆਂਦਾ ਗਿਆ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ।
ਰਿਮਾਂਡ ਦੀ ਡਿਮਾਂਡ ਕੀਤੀ ਸੀਗੀ ਜੀ, ਸਾਨੂੰ 3 ਦਿਨ ਦਾ ਰਿਮਾਂਡ ਮਿਲਿਆ ਔਰ 29 ਤਰੀਕ ਨੂੰ 3 ਵਜੇ ਤੱਕ ਆਨਰੇਬਲ ਕੋਰਟ ਨੇ ਸਾਨੂੰ ਪੇਸ਼ ਕਰਨ ਦਾ ਹੁਕਮ ਦਿੱਤਾ ਜੀ।
ਨਹੀਂ, ਹੁਣ ਤੱਕ ਪੁੱਛਗਿੱਛ ਨੇ ਕੋਈ ਸਾਹਮਣੇ ਆਇਆ ਸਰ?
ਪੁੱਛਗਿੱਛ ਦੇ ਵਿੱਚ ਇਹਦੇ ਜਿਹੜੇ ਅਕਾਊਂਟਸ ਨੇ, ਉਹਦੇ ਵੈਰੀਫਾਈ ਕਰ ਰਹੇ ਹਾਂ ਅਸੀਂ। ਡਾਕੂਮੈਂਟਰੀ ਸਾਰੀ ਹੈਗੀ ਹੈ। ਬਾਕੀ ਕਿਉਂਕਿ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੈ, ਇਹਦੇ ਵਿੱਚ ਅਸੀਂ ਬਹੁਤ ਹੀ ਜ਼ਿਆਦਾ ਡਿਸਕਲੋਜ਼ ਨਹੀਂ ਕਰ ਸਕਦੇ। Thank you ਜੀ।
ਸਰ, 24 ਘੰਟੇ ਹੋ ਗਏ ਤੁਹਾਡੇ ਕੋਲੇ ਗ੍ਰਿਫਤਾਰ ਕੀਤਿਆਂ ਨੂੰ, ਕੁਝ ਹੁਣ ਤੱਕ ਗੱਲ ਸਾਹਮਣੇ ਆਈ ਹੋਵੇ?
ਨਹੀਂ, ਡਿਟੇਲ ਅਸੀਂ ਸਾਰੀ ਉਹ ਸ਼ੇਅਰ ਨਹੀਂ ਕਰ ਸਕਦੇ ਜੀ।
ਅਫਸਾਨਾ ਖਾਨ ਦਾ ਕੀ ਰੋਲ ਜੀ?
ਅਫਸਾਨਾ ਖਾਨ ਦਾ ਕੋਈ ਰੋਲ ਨਹੀਂ ਹੈਗਾ ਜੀ।
ਸਰ, ਉਹਦੇ ਘਰੇ ਅਰੈਸਟ ਕੀਤੀ?
ਉਹਦੇ ਘਰ ਦੇ ਨਹੀਂ, ਉਹਦੀ ਸਿਸਟਰ ਦੇ ਘਰੋਂ ਅਰੈਸਟ ਕੀਤਾ। ਉਹ ਗਲਤ ਮੀਡੀਆ ਦੇ ਵਿੱਚ ਗੱਲ ਉਡਾਈ ਹੈ।
ਸ਼ੱਕ ਹੈਗਾ ਸਰ, ਉਹਦੀ ਪ੍ਰਾਪਰਟੀ ਵੀ ਬਣੀ ਹੋਏਗੀ ਇਸ ਤਰੀਕੇ ਦੇ ਨਾਲ?
ਹਾਂਜੀ,
ਅਫਸਾਨਾ ਖਾਨ ਦੀ ਪ੍ਰਾਪਰਟੀ ਵੀ ਇਸ ਤਰੀਕੇ ਦੇ ਨਾਲ ਹੋਏਗੀ ਜੀ?
ਬਿਲਕੁਲ ਗਲਤ, ਕਿਉਂਕਿ ਇਸ ਨਾਲ ਸਾਡਾ ਕੋਈ ਮੈਟਰ ਨਹੀਂ ਹੈਗਾ ਜੀ। ਮੀਡੀਆ ਵੱਲੋਂ ਜਿਹੜਾ ਗਲਤ, ਮਤਲਬ ਕਿਸੇ ਜਿਹੜਾ ਸੋਸ਼ਲ ਮੀਡੀਆ ਚੱਲ ਰਿਹਾ ਗਲਤ ਆ। ਉਹ ਅਫਸਾਨਾ ਖਾਨ ਦੇ ਜਿਹੜੀ ਸਿਸਟਰ ਹੈਗੀ, ਉਹਦੇ ਘਰੋਂ ਇਹ ਰਾਉਂਡ ਅਪ ਹੋਈ ਆ। ਉਹਦੇ ਨਾਲ ਸਾਡਾ ਕੋਈ ਰਿਲੇਸ਼ਨ ਨਹੀਂ ਹੈਗਾ, ਸਿਰਫ ਉਹਦੇ ਘਰੋਂ ਰਾਉਂਡ।
ਇੱਕ ਇਹਨਾਂ ਦੇ ਸਾਥੀ ਬਣਾ ਕੇ ਚਰਚਾ ਚੱਲ ਰਹੀ ਹੈ ਵੀ ਉਹਨਾਂ ਦੇ ਨਾਮ ਤੇ ਪ੍ਰਾਪਰਟੀ ਹੈ।
ਉਹ ਹਾਲੇ ਸਾਡਾ ਇਨਵੈਸਟੀਗੇਸ਼ਨ ਦਾ
ਸਰ, ਸੰਪਰਕ ਦੇ ਜਿਹੜੇ ਲੋਕ ਸੀ, ਉਹਨਾਂ ਦੀ ਵੀ ਜਾਂਚ ਕਰਕੇ ਵਿਜੀਲੈਂਸ, ਉਹਨਾਂ ਦੇ ਨਾਂ ਤੇ ਨਾ ਕੋਈ ਪ੍ਰਾਪਰਟੀ ਹੋਵੇ।
ਡਿਊਰਿੰਗ ਇਨਵੈਸਟੀਗੇਸ਼ਨ ਦੇਖੋ।
ਇੱਕ ਗੁਰਮੀਤ ਕੌਰ ਨੇ ਕੱਲ੍ਹ ਬੋਲਿਆ ਕਿ ਛੋਟੀ ਗੱਡੀ ਉਹਦੀ ਤੇ ਇੱਕ ਇਨੋਵਾ ਤੇ ਇੱਕ ਐਕਟਿਵਾ, ਉਹਨੂੰ ਸਾਹਮਣੇ ਨਹੀਂ ਕੀਤਾ, ਇਹਦਾ ਕਾਰਨ ਕੀ ਹੈ ਉਹਦਾ?
ਹਾਲੇ ਬਹੁਤ ਇਨੀਸ਼ੀਅਲ ਸਟੇਜ ਹੈ ਇਨਵੈਸਟੀਗੇਸ਼ਨ ਦੀ ਜੀ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਰਿਮਾਂਡ ਦੀ ਡਿਮਾਂਡ ਕੀਤੀ ਸੀਗੀ ਜੀ, ਸਾਨੂੰ 3 ਦਿਨ ਦਾ ਰਿਮਾਂਡ ਮਿਲਿਆ ਔਰ 29 ਤਰੀਕ ਨੂੰ 3 ਵਜੇ ਤੱਕ ਆਨਰੇਬਲ ਕੋਰਟ ਨੇ ਸਾਨੂੰ ਪੇਸ਼ ਕਰਨ ਦਾ ਹੁਕਮ ਦਿੱਤਾ ਜੀ।
ਨਹੀਂ, ਹੁਣ ਤੱਕ ਪੁੱਛਗਿੱਛ ਨੇ ਕੋਈ ਸਾਹਮਣੇ ਆਇਆ ਸਰ?
ਪੁੱਛਗਿੱਛ ਦੇ ਵਿੱਚ ਇਹਦੇ ਜਿਹੜੇ ਅਕਾਊਂਟਸ ਨੇ, ਉਹਦੇ ਵੈਰੀਫਾਈ ਕਰ ਰਹੇ ਹਾਂ ਅਸੀਂ। ਡਾਕੂਮੈਂਟਰੀ ਸਾਰੀ ਹੈਗੀ ਹੈ। ਬਾਕੀ ਕਿਉਂਕਿ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੈ, ਇਹਦੇ ਵਿੱਚ ਅਸੀਂ ਬਹੁਤ ਹੀ ਜ਼ਿਆਦਾ ਡਿਸਕਲੋਜ਼ ਨਹੀਂ ਕਰ ਸਕਦੇ। Thank you ਜੀ।
ਸਰ, 24 ਘੰਟੇ ਹੋ ਗਏ ਤੁਹਾਡੇ ਕੋਲੇ ਗ੍ਰਿਫਤਾਰ ਕੀਤਿਆਂ ਨੂੰ, ਕੁਝ ਹੁਣ ਤੱਕ ਗੱਲ ਸਾਹਮਣੇ ਆਈ ਹੋਵੇ?
ਨਹੀਂ, ਡਿਟੇਲ ਅਸੀਂ ਸਾਰੀ ਉਹ ਸ਼ੇਅਰ ਨਹੀਂ ਕਰ ਸਕਦੇ ਜੀ।
ਅਫਸਾਨਾ ਖਾਨ ਦਾ ਕੀ ਰੋਲ ਜੀ?
ਅਫਸਾਨਾ ਖਾਨ ਦਾ ਕੋਈ ਰੋਲ ਨਹੀਂ ਹੈਗਾ ਜੀ।
ਸਰ, ਉਹਦੇ ਘਰੇ ਅਰੈਸਟ ਕੀਤੀ?
ਉਹਦੇ ਘਰ ਦੇ ਨਹੀਂ, ਉਹਦੀ ਸਿਸਟਰ ਦੇ ਘਰੋਂ ਅਰੈਸਟ ਕੀਤਾ। ਉਹ ਗਲਤ ਮੀਡੀਆ ਦੇ ਵਿੱਚ ਗੱਲ ਉਡਾਈ ਹੈ।
ਸ਼ੱਕ ਹੈਗਾ ਸਰ, ਉਹਦੀ ਪ੍ਰਾਪਰਟੀ ਵੀ ਬਣੀ ਹੋਏਗੀ ਇਸ ਤਰੀਕੇ ਦੇ ਨਾਲ?
ਹਾਂਜੀ,
ਅਫਸਾਨਾ ਖਾਨ ਦੀ ਪ੍ਰਾਪਰਟੀ ਵੀ ਇਸ ਤਰੀਕੇ ਦੇ ਨਾਲ ਹੋਏਗੀ ਜੀ?
ਬਿਲਕੁਲ ਗਲਤ, ਕਿਉਂਕਿ ਇਸ ਨਾਲ ਸਾਡਾ ਕੋਈ ਮੈਟਰ ਨਹੀਂ ਹੈਗਾ ਜੀ। ਮੀਡੀਆ ਵੱਲੋਂ ਜਿਹੜਾ ਗਲਤ, ਮਤਲਬ ਕਿਸੇ ਜਿਹੜਾ ਸੋਸ਼ਲ ਮੀਡੀਆ ਚੱਲ ਰਿਹਾ ਗਲਤ ਆ। ਉਹ ਅਫਸਾਨਾ ਖਾਨ ਦੇ ਜਿਹੜੀ ਸਿਸਟਰ ਹੈਗੀ, ਉਹਦੇ ਘਰੋਂ ਇਹ ਰਾਉਂਡ ਅਪ ਹੋਈ ਆ। ਉਹਦੇ ਨਾਲ ਸਾਡਾ ਕੋਈ ਰਿਲੇਸ਼ਨ ਨਹੀਂ ਹੈਗਾ, ਸਿਰਫ ਉਹਦੇ ਘਰੋਂ ਰਾਉਂਡ।
ਇੱਕ ਇਹਨਾਂ ਦੇ ਸਾਥੀ ਬਣਾ ਕੇ ਚਰਚਾ ਚੱਲ ਰਹੀ ਹੈ ਵੀ ਉਹਨਾਂ ਦੇ ਨਾਮ ਤੇ ਪ੍ਰਾਪਰਟੀ ਹੈ।
ਉਹ ਹਾਲੇ ਸਾਡਾ ਇਨਵੈਸਟੀਗੇਸ਼ਨ ਦਾ
ਸਰ, ਸੰਪਰਕ ਦੇ ਜਿਹੜੇ ਲੋਕ ਸੀ, ਉਹਨਾਂ ਦੀ ਵੀ ਜਾਂਚ ਕਰਕੇ ਵਿਜੀਲੈਂਸ, ਉਹਨਾਂ ਦੇ ਨਾਂ ਤੇ ਨਾ ਕੋਈ ਪ੍ਰਾਪਰਟੀ ਹੋਵੇ।